ਔਰ ਇਹ ਮੀਟਿੰਗ ਦੇ ਵਿੱਚ ਸਾਂਝੇ ਤੌਰ ਤੇ ਗੱਲ ਹੋਈ ਸੀ ਕਿ ਕੋਈ ਕੁਝ ਲੋਕ ਜਿਹੜੇ ਆ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹ ਸਾਰਵਜਨਿਕ ਜਗ੍ਹਾ ਤੇ ਜਾਂਦੇ ਆ ਪਰ ਆਪਣੀ ਇਤਲਾਹ ਦੇਣ ਤੋਂ ਗੁਰੇਜ਼ ਕਰਦੇ ਆ। ਉਸ ਗੱਲ ਦੇ ਮੱਦੇਨਜ਼ਰ ਅਸੀਂ ਕੰਪਲੇਂਟ ਬਕਸੇ ਤਿਆਰ ਕੀਤੇ ਆ। ਉਹਦੇ ਉੱਪਰ ਲਿਖਿਆ ਹੋਇਆ ਕਿ ਤੁਸੀਂ ਆਪਣੀ ਕੰਪਲੇਂਟ ਅਨਸਾਈਨਡ ਬਿਨਾਂ ਕਿਸੇ ਅ, ਆਪਣੇ ਨਾਮ ਤੇ ਐਡਰੈਸ ਤੋਂ ਪਾ ਸਕਦੇ ਹੋ। ਉਹਨੂੰ ਹਰ ਰੋਜ਼ ਡਾਕ ਨੂੰ ਜਿਹੜਾ ਹੈਗਾ ਸਾਡੇ ਕਮਿਊਨਿਟੀ ਪੁਲਿਸ ਰਿਸੋਰਸ ਸੈਂਟਰ ਵੱਲੋਂ ਕੱਢ ਲਿਆ ਜਾਏਗਾ ਔਰ ਉਹ ਜਿਹੜੀ ਡਾਕ ਹੈਗੀ ਆ ਜਾਂ ਜਿਹੜੇ ਵੀ ਤੁਸੀਂ ਪੱਤਰ ਵਿਹਾਰ ਉਹ 'ਚ ਪਾਉਂਦੇ ਆ, ਕਿਸੇ ਦੀ ਸੂਚਨਾ ਦਿੰਦੇ ਆ ਕਿ ਇਸ ਮੁਹੱਲੇ, ਇਸ ਗਲੀ ਦੇ ਵਿੱਚ, ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਸਪਲਾਈ ਕਰ ਰਿਹਾ, ਉਹਦੀ ਜੋ ਵੀ ਇਨਫੋਰਮੇਸ਼ਨ ਆ ਉਹ 'ਤੇ ਫੌਰੀ ਤੌਰ ਤੇ ਕਾਰਵਾਈ ਹੋ ਸਕੇ। ਇਸ ਅ, ਇਹਦੇ ਮੱਦੇਨਜ਼ਰ ਜਿਹੜੇ ਹੈਗੇ ਉਹ ਸ਼ਹਿਰ 'ਚ ਔਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਸਾਰਵਜਨਿਕ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਕੰਪਲੇਂਟ ਬਕਸੇ ਜਿਹੜੇ ਲਗਾਏ ਗਏ। ਔਰ ਇਹ ਮੀਟਿੰਗ ਦੇ ਵਿੱਚ ਸਾਂਝੇ ਤੌਰ ਤੇ ਗੱਲ ਹੋਈ ਸੀ ਕਿ ਕੋਈ ਕੁਝ ਲੋਕ ਜਿਹੜੇ ਆ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹ ਸਾਰਵਜਨਿਕ ਜਗ੍ਹਾ ਤੇ ਜਾਂਦੇ ਆ ਪਰ ਆਪਣੀ ਇਤਲਾਹ ਦੇਣ ਤੋਂ ਗੁਰੇਜ਼ ਕਰਦੇ ਆ। ਉਸ ਗੱਲ ਦੇ ਮੱਦੇਨਜ਼ਰ ਅਸੀਂ ਕੰਪਲੇਂਟ ਬਕਸੇ ਤਿਆਰ ਕੀਤੇ ਆ। ਉਹਦੇ ਉੱਪਰ ਲਿਖਿਆ ਹੋਇਆ ਕਿ ਤੁਸੀਂ ਆਪਣੀ ਕੰਪਲੇਂਟ ਅਨਸਾਈਨਡ ਬਿਨਾਂ ਕਿਸੇ ਅ, ਆਪਣੇ ਨਾਮ ਤੇ ਐਡਰੈਸ ਤੋਂ ਪਾ ਸਕਦੇ ਹੋ। ਉਹਨੂੰ ਹਰ ਰੋਜ਼ ਡਾਕ ਨੂੰ ਜਿਹੜਾ ਹੈਗਾ ਸਾਡੇ ਕਮਿਊਨਿਟੀ ਪੁਲਿਸ ਰਿਸੋਰਸ ਸੈਂਟਰ ਵੱਲੋਂ ਕੱਢ ਲਿਆ ਜਾਏਗਾ ਔਰ ਉਹ ਜਿਹੜੀ ਡਾਕ ਹੈਗੀ ਆ ਜਾਂ ਜਿਹੜੇ ਵੀ ਤੁਸੀਂ ਪੱਤਰ ਵਿਹਾਰ ਉਹ 'ਚ ਪਾਉਂਦੇ ਆ, ਕਿਸੇ ਦੀ ਸੂਚਨਾ ਦਿੰਦੇ ਆ ਕਿ ਇਸ ਮੁਹੱਲੇ, ਇਸ ਗਲੀ ਦੇ ਵਿੱਚ, ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਸਪਲਾਈ ਕਰ ਰਿਹਾ, ਉਹਦੀ ਜੋ ਵੀ ਇਨਫੋਰਮੇਸ਼ਨ ਆ ਉਹ 'ਤੇ ਫੌਰੀ ਤੌਰ ਤੇ ਕਾਰਵਾਈ ਹੋ ਸਕੇ। ਇਸ ਅ, ਇਹਦੇ ਮੱਦੇਨਜ਼ਰ ਜਿਹੜੇ ਹੈਗੇ ਉਹ ਸ਼ਹਿਰ 'ਚ ਔਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਸਾਰਵਜਨਿਕ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਕੰਪਲੇਂਟ ਬਕਸੇ ਜਿਹੜੇ ਲਗਾਏ ਗਏ। ਔਰ ਇਹ ਮੀਟਿੰਗ ਦੇ ਵਿੱਚ ਸਾਂਝੇ ਤੌਰ ਤੇ ਗੱਲ ਹੋਈ ਸੀ ਕਿ ਕੋਈ ਕੁਝ ਲੋਕ ਜਿਹੜੇ ਆ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹ ਸਾਰਵਜਨਿਕ ਜਗ੍ਹਾ ਤੇ ਜਾਂਦੇ ਆ ਪਰ ਆਪਣੀ ਇਤਲਾਹ ਦੇਣ ਤੋਂ ਗੁਰੇਜ਼ ਕਰਦੇ ਆ। ਉਸ ਗੱਲ ਦੇ ਮੱਦੇਨਜ਼ਰ ਅਸੀਂ ਕੰਪਲੇਂਟ ਬਕਸੇ ਤਿਆਰ ਕੀਤੇ ਆ। ਉਹਦੇ ਉੱਪਰ ਲਿਖਿਆ ਹੋਇਆ ਕਿ ਤੁਸੀਂ ਆਪਣੀ ਕੰਪਲੇਂਟ ਅਨਸਾਈਨਡ ਬਿਨਾਂ ਕਿਸੇ ਅ, ਆਪਣੇ ਨਾਮ ਤੇ ਐਡਰੈਸ ਤੋਂ ਪਾ ਸਕਦੇ ਹੋ। ਉਹਨੂੰ ਹਰ ਰੋਜ਼ ਡਾਕ ਨੂੰ ਜਿਹੜਾ ਹੈਗਾ ਸਾਡੇ ਕਮਿਊਨਿਟੀ ਪੁਲਿਸ ਰਿਸੋਰਸ ਸੈਂਟਰ ਵੱਲੋਂ ਕੱਢ ਲਿਆ ਜਾਏਗਾ ਔਰ ਉਹ ਜਿਹੜੀ ਡਾਕ ਹੈਗੀ ਆ ਜਾਂ ਜਿਹੜੇ ਵੀ ਤੁਸੀਂ ਪੱਤਰ ਵਿਹਾਰ ਉਹ 'ਚ ਪਾਉਂਦੇ ਆ, ਕਿਸੇ ਦੀ ਸੂਚਨਾ ਦਿੰਦੇ ਆ ਕਿ ਇਸ ਮੁਹੱਲੇ, ਇਸ ਗਲੀ ਦੇ ਵਿੱਚ, ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਸਪਲਾਈ ਕਰ ਰਿਹਾ, ਉਹਦੀ ਜੋ ਵੀ ਇਨਫੋਰਮੇਸ਼ਨ ਆ ਉਹ 'ਤੇ ਫੌਰੀ ਤੌਰ ਤੇ ਕਾਰਵਾਈ ਹੋ ਸਕੇ। ਇਸ ਅ, ਇਹਦੇ ਮੱਦੇਨਜ਼ਰ ਜਿਹੜੇ ਹੈਗੇ ਉਹ ਸ਼ਹਿਰ 'ਚ ਔਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਸਾਰਵਜਨਿਕ ਜਗ੍ਹਾ ਦੇ ਉੱਤੇ ਜਿਹੜੇ ਹੈਗੇ ਕੰਪਲੇਂਟ ਬਕਸੇ ਜਿਹੜੇ ਲਗਾਏ ਗਏ। ਔਰ ਇਹ ਮੀਟਿੰਗ ਦੇ ਵਿੱਚ ਸਾਂਝੇ ਤੌਰ ਤੇ ਗੱਲ ਹੋਈ ਸੀ ਕਿ ਕੋਈ ਸ਼- ਕੁਝ ਲੋਕ ਜਿਹੜੇ ਆ ਅ, ਪਿੰਡਾਂ ਤੋਂ, ਸ਼ਹਿਰਾਂ ਤੋਂ, ਉਹ ਸਾਰਵਜਨਿਕ ਜਗ੍ਹਾ ਤੇ ਜਾਂਦੇ ਆ ਪਰ ਆਪਣੀ ਇਤਲਾਹ ਦੇਣ ਤੋਂ ਗੁਰੇਜ਼ ਕਰਦੇ ਆ। ਉਸ ਗੱਲ ਦੇ ਮੱਦੇਨਜ਼ਰ ਅਸੀਂ ਕੰਪਲੇਂਟ ਬਕਸੇ ਤਿਆਰ ਕੀਤੇ ਆ, ਉਹਦੇ ਉੱਪਰ ਲਿਖਿਆ ਹੋਇਆ ਕਿ ਤੁਸੀਂ ਆਪਣੀ ਕੰਪਲੇਂਟ ਅਨਸਾਈਨਡ ਬਿਨਾਂ ਕਿਸੇ ਅ, ਆਪਣੇ ਨਾਮ ਤੇ ਐਡਰੈਸ ਤੋਂ ਪਾ ਸਕਦੇ ਹੋ। ਉਹਨੂੰ ਹਰ ਰੋਜ਼ ਡਾਕ ਨੂੰ ਜਿਹੜਾ ਹੈਗਾ ਸਾਡੇ ਕਮਿਊਨਿਟੀ ਪੁਲਿਸ ਰਿਸੋਰਸ ਸੈਂਟਰ ਵੱਲੋਂ ਕੱਢ ਲਿਆ ਜਾਏਗਾ ਔਰ ਉਹ ਜਿਹੜੀ ਡਾਕ ਹੈਗੀ ਆ ਜਾਂ ਜਿਹੜੇ ਵੀ ਤੁਸੀਂ ਪੱਤਰ ਵਿਹਾਰ ਉਹ 'ਚ ਪਾਉਂਦੇ ਆ, ਕਿਸੇ ਦੀ ਸੂਚਨਾ ਦਿੰਦੇ ਆ ਕਿ ਇਸ ਮੁਹੱਲੇ, ਇਸ ਗਲੀ ਦੇ ਵਿੱਚ, ਇਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਆ ਜਾਂ ਸਪਲਾਈ ਕਰ ਰਿਹਾ, ਉਹਦੀ ਜੋ ਵੀ ਇਨਫੋਰਮੇਸ਼ਨ ਆ ਉਹ 'ਤੇ ਫੌਰੀ ਤੌਰ ਤੇ ਕਾਰਵਾਈ ਹੋ ਸਕੇ। ਇਸ ਅ, ਇਹਦੇ ਮੱਦੇਨਜ਼ਰ ਜਿਹੜੇ ਹੈਗੇ ਉਹ ਸ਼ਹਿਰ 'ਚ ਔਰ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ, ਅਲੱਗ-ਅਲੱਗ ਸਰਵਜਨਿਕ ਜਗ੍ਹਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।